ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਲਓ ਜੀ, ਅੱਜ ਮੈਂ ਤੁਹਾਨੂੰ ਜਦੋਂ ਮਟਰ ਤੋੜਦੇ ਸੀਗੇ ਨਾ, ਮੈਂ ਉਦੋਂ ਤੁਹਾਨੂੰ ਕਿਹਾ ਸੀ ਵੀ ਮੈਂ ਸਾਰਾ ਹਿਸਾਬ ਕਿਤਾਬ ਟੋਟਲ ਦੱਸੂੰਗਾ ਵੀ ਪਛੇਤੇ ਮਟਰਾਂ 'ਚ ਆਪਾਂ ਨੂੰ ਕੀ ਬਚਿਆ, ਕਿੰਨਾ ਖਰਚਾ ਆਇਆ, ਲਾਉਣੇ ਚਾਹੀਦੇ ਆ ਅਗਾਂਹ ਤੋਂ ਜਾਂ ਨਹੀਂ ਲਾਉਣੇ ਚਾਹੀਦੇ। ਕਿਉਂਕਿ ਪਛੇਤੇ ਮਟਰ ਅਸੀਂ ਵੀ ਪਹਿਲੀ ਵਾਰ ਲਾਏ ਸੀ। ਅਸੀਂ ਇੰਨੇ ਸਾਲ ਹੋ ਗਏ ਸਾਨੂੰ ਮਟਰਾਂ ਲਾਉਂਦਿਆਂ ਨੂੰ, ਪਰ ਅਸੀਂ ਪਛੇਤਾ ਮਟਰ ਕਦੇ ਲਾਇਆ ਹੀ ਨਹੀਂ ਸੀ। ਅਤੇ ਉਹ ਕੁਦਰਤੀ ਰੱਬ ਵੱਲੋਂ ਕਹਿ ਲਓ ਵੀ ਉਸ ਵੇਲੇ ਤਾਂ ਸਾਨੂੰ ਲੱਗਦਾ ਸੀ ਯਾਰ ਮੀਂਹ ਪੈ ਗਿਆ ਵੀ ਪੰਗਾ ਪੈ ਗਿਆ, ਪਰ ਹੁਣ ਅਸੀਂ ਕਹਿੰਦੇ ਹਾਂ ਚਲੋ ਵਧੀਆ ਹੋ ਗਿਆ, ਸਾਨੂੰ ਤਜਰਬਾ ਹੋ ਗਿਆ ਵੀ ਪਛੇਤੇ ਮਟਰ ਵੀ ਮਾੜੇ ਨਹੀਂ ਰਹਿੰਦੇ। ਹਾਂਜੀ, ਨਾਲੇ ਸੱਚ ਇੱਕ ਗੱਲ ਹੋਰ ਪਹਿਲਾਂ ਵੀ ਇਹਦੇ ਵਿੱਚ ਮੈਂ ਕੋਈ ਬਾਹਲਾ 200-400 ਇੱਧਰ ਉੱਧਰ ਵਾਲਾ ਬਰੀਕੀ ਵਾਲਾ ਕੰਮ ਨਹੀਂ ਬਾਹਲਾ ਕੀਤਾ ਆ, ਕਿਉਂਕਿ ਕਈ ਇੱਥੇ ਨਾ ਪੰਡਤ ਆ ਜਾਂਦੇ ਹੁੰਦੇ ਆ, ਗਿਆਨੀ ਬੰਦੇ ਆ ਜਾਂਦੇ ਆ ਜੀ, 82.5 ਨਹੀਂ ਬਣਿਆ, 82 250 ਬਣਿਆ। ਇਸ ਕਰਕੇ ਮੈਂ ਪਹਿਲਾਂ ਹੀ ਦੱਸ ਦੇਵਾਂ, ਕਿਉਂਕਿ ਮੇਰਾ ਮਤਲਬ ਸਮਝਾਉਣਾ ਆ, ਮੈਂ ਕੋਈ ਇੱਥੇ ਆਪਣੀ ਆਮਦਨ ਦੱਸਣ ਨਹੀਂ ਬੈਠਾ ਆ। ਅਤੇ ਇੱਕ ਇਹੋ ਜਿਹੇ ਗਿਆਨੀ ਵੀ ਦੂਰ ਰਹਿਣ, ਕਈ ਕਹਿੰਦੇ ਜੀ ਲੈ ਇੰਨੀ ਲੰਬੀ ਗੱਲ ਕਰਨ ਦੀ ਕੀ ਲੋੜ ਸੀ, ਦੋ ਗੱਲਾਂ 'ਚ ਦੱਸ ਦਿੰਦੇ। ਦੋ ਗੱਲਾਂ 'ਚ ਤਾਂ ਮੈਂ ਦੱਸ ਸਕਦਾ ਵੀ ਇੰਨੇ ਖੇਤ ਸੀ, ਇੰਨੇ ਮਟਰ ਹੋਏ, ਇੰਨੇ ਨਿਕਲੇ, ਬਸ ਖਤਮ। ਪਰ ਹੁਣ ਮਤਲਬ ਉਹਦੀ ਅਗਲੀ ਪਿਛਲੀ ਫਸਲ ਬਾਰੇ ਵੀ ਦੱਸਣਾ ਪਊਗਾ ਵੀ ਤੁਸੀਂ ਕੀ ਬੀਜ ਸਕਦੇ ਆ, ਕੀ ਨਹੀਂ ਬੀਜ ਸਕਦੇ। ਇਸ ਕਰਕੇ ਜਿਹੜੇ ਮਤਲਬ ਜਿਨ੍ਹਾਂ ਦਾ ਕੋਈ ਵਾਹ ਵਾਸਤਾ ਨਹੀਂ ਨਾ ਖੇਤੀ ਨਾਲ, ਖੇਤੀ ਵੱਲੋਂ ਅਨਪੜ੍ਹ ਬੰਦੇ, ਉਹ ਦੂਰ ਰਹਿਣ ਇਸ ਵੀਡੀਓ ਤੋਂ। ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਆ ਵੀ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ, ਹੁਣ ਜਿੱਦਾਂ ਐਤਕੀ ਆਲੂਆਂ ਦਾ ਆ, ਆਲੂਆਂ ਦਾ ਪਿਛਲੇ ਸਾਲ ਦਾ ਰੇਟ ਦੇਖ ਕੇ ਕਈ ਲੋਕਾਂ ਨੇ ਪਹਿਲੀ ਵਾਰੀ ਲਾਏ, ਪਹਿਲੀ ਵਾਰੀ 10-10, 15-15 ਖੇਤ ਲਾਤੇ। ਇਹ ਇਸ ਕਰਕੇ ਆ, ਜਿੱਦਾਂ ਮੈਂ ਅੱਗੇ ਵੀਡੀਓ ਬਣਾਈ ਸੀ, ਬੰਦੇ ਕਹਿੰਦੇ ਜੀ 3-3 ਲੱਖ ਦਾ ਖੇਤ ਮਟਰਾਂ ਦਾ ਨਿਕਲਦਾ। ਇਹ ਮੈਂ ਇਸ ਲਈ ਇਹ ਵੀਡੀਓ ਬਣਾ ਰਿਹਾ ਵੀ ਗਾਹਾਂ ਕੋਈ ਗਲਤ ਫਹਿਮੀ 'ਚ ਨਾ ਫਸੇ। ਵੈਸੇ ਫਸਲ ਕੋਈ ਮਾੜੀ ਨਹੀਂ, ਪਰ ਜੇ ਕੋਈ 3 ਲੱਖ ਵਾਲਾ ਚਾਹਵਾਨ ਆ, ਉਹਦਾ ਮਤਲਬ ਇਹ ਵੀਡੀਓ ਨਾ ਹੀ ਦੇਖੇ, ਹੈ ਨਾ, ਕਿਉਂਕਿ ਉਹਦਾ ਫਿਰ ਦਿਲ ਟੁੱਟ ਜਾਣਾ, ਕਿਉਂਕਿ ਬੰਦਾ 3 ਲੱਖ ਦੇ ਹਿਸਾਬ ਨਾਲ ਗੁਣਾ ਕਰੀ ਬੈਠਾ ਹੁੰਦਾ ਕਈ ਵਾਰੀ। ਤਾਂ ਮੈਂ ਕਹਿੰਦਾ ਇਹ ਜਿਹੜੇ ਮਟਰ ਆ ਆਪਣੇ, ਇਹ ਸਾਡੇ ਲੱਗੇ ਸੀਗੇ 14-15 ਤਰੀਕ ਨੂੰ, 2 ਦਿਨਾਂ ਦੇ ਵਿੱਚ ਲੱਗੇ ਸੀਗੇ। ਅਤੇ ਮੁੜ ਕੇ ਟੁੱਟੇ ਜਾ ਕੇ ਇਹ ਦਸੰਬਰ ਦੀ 19 ਤਰੀਕ ਨੂੰ ਪਹਿਲੀ ਤੜਾਈ ਅਸੀਂ ਸ਼ੁਰੂ ਕੀਤੀ ਸੀਗੀ। ਆਪ ਸੋਚ ਲਓ, ਨਹੀਂ ਤਾਂ ਆਮ ਮਟਰ ਅਸੀਂ 50 ਕੁ ਦਿਨਾਂ ਦੀ ਪਹਿਲੀ ਤੜਾਈ ਕਰੀਦੀ ਆ, ਦੂਜੀ ਤੜਾਈ 60-65, 60-62 ਦਿਨਾਂ ਦੀ, ਬਸ ਇੰਨੀ ਕੁ ਹੁੰਦੀ ਹੁੰਦੀ ਜਿਹੜੇ ਅਗੇਤੇ ਮਟਰ ਹੁੰਦੇ ਆ। ਪਰ ਇਹ ਪਛੇਤੇ ਕਰਕੇ, ਜਿਹੜਾ ਪਛੇਤਾ ਮਟਰ ਆ ਉਹਦੇ ਵਿੱਚ ਕੀ ਹੁੰਦਾ ਵੀ ਥੋੜ੍ਹਾ ਲੇਟ ਜਦੋਂ ਠੰਡ ਆ ਜਾਂਦੀ ਹੈ ਫਿਰ ਮਟਰ ਫਲ ਲੇਟ ਭਰਦਾ ਹੁੰਦਾ। ਇਸ ਕਰਕੇ ਇਹ ਤਕਰੀਬਨ 65 ਦਿਨਾਂ ਦੀ ਪਹਿਲੀ ਤੜਾਈ ਹੋਈ ਸੀ। ਚਲੋ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਸੀ, ਕਿਉਂਕਿ ਆਪਾਂ ਕਣਕ ਨਹੀਂ ਸੀ ਬੀਜਣੀ ਇਹਨਾਂ 'ਚ, ਆਪਾਂ ਮੱਕੀ ਬੀਜਣੀ ਸੀ। ਇਸ ਕਰਕੇ ਸਾਨੂੰ ਇਹ ਨਹੀਂ ਸੀਗਾ ਵੀ ਸਾਡਾ ਮਗਰਲੀ ਫਸਲ ਲੇਟ ਹੁੰਦੀ ਆ। ਜਿਹਨੀ ਤਾਂ ਕਣਕ ਬੀਜਣੀ ਹੁੰਦੀ ਆ, ਉਹਨਾਂ ਲਈ ਤਾਂ ਅਗੇਤੇ ਹੀ ਠੀਕ ਆ। ਪਰ ਜੇ ਬੰਦਾ ਸੋਚੇ ਵੀ ਮੈਂ ਨਹੀਂ ਕੋਈ ਗੱਲ ਨਹੀਂ, ਕਣਕ ਦੀ ਥਾਂ ਮੈਂ ਮੱਕੀ ਬੀਜ ਲਊਂਗਾ, ਪਰ ਮੈਂ ਮਟਰ ਜ਼ਰੂਰ ਬੀਜਣੇ ਆ। ਹੁਣ ਇਹਨਾਂ ਖੇਤਾਂ 'ਚ ਪਹਿਲਾਂ ਤਾਂ ਅਸੀਂ ਲਾਇਆ ਸੀ ਝੋਨਾ। ਝੋਨਾ ਤਾਂ ਚਲੋ ਸਾਡਾ ਅਗੇਤਾ ਹੀ ਵੱਢ ਹੋ ਗਿਆ ਸੀ, ਪਰ ਅਸੀਂ ਮਟਰ ਐਤਕੀ ਅਗੇਤੇ ਲਾਉਣ ਦੇ ਥੋੜ੍ਹੇ ਜਿਹੇ ਚਾਹਵਾਨ ਨਹੀਂ ਸੀਗੇ, ਪਰ ਇੰਨੇ ਪਛੇਤੇ ਲਾਉਣ ਦੇ ਚਾਹਵਾਨ ਵੀ ਨਹੀਂ ਸੀਗੇ, ਕਿਉਂਕਿ ਉਹ ਮੀਂਹ ਨੇ ਸਾਨੂੰ ਜ਼ਿਆਦਾ ਪਛੇਤੇ ਕਰਤਾ। ਹੁਣ ਆਪਣੇ ਦੋ ਦੋ ਤੜਾਈਆਂ ਕੀਤੀਆਂ ਮਟਰਾਂ ਦੀਆਂ, ਤੀਜੀ ਤੜਾਈ ਹਾਲੇ ਅਸੀਂ ਕਰਨੀ ਆ।
ਪਹਿਲਾਂ ਮੇਰਾ ਇਰਾਦਾ ਸੀ ਵੀ ਤੀਜੀ ਤੜਾਈ ਦਾ ਵੀ ਤੁਹਾਨੂੰ ਵਿੱਚੇ ਦੱਸਾਂ, ਪਰ ਹੁਣ ਪਹਿਲਾਂ ਮੀਂਹ ਪੈ ਗਿਆ, ਹੁਣ ਦੁਬਾਰਾ ਫੇਰ ਮੀਂਹ ਪੈ ਗਿਆ, 5-4 ਦਿਨ ਹੋਰ ਲੇਟ ਹੋਇਆ। ਇਸ ਕਰਕੇ ਤੀਜੀ ਤੜਾਈ ਦੇ ਤੁਹਾਨੂੰ ਮੈਂ ਬਾਅਦ 'ਚੋਂ ਦੱਸ ਦੂੰਗਾ। ਵੈਸੇ ਮਟਰਾਂ ਦੀਆਂ ਮੇਨ ਦੋ ਤੜਾਈਆਂ ਹੀ ਹੁੰਦੀਆਂ ਹੁੰਦੀਆਂ, ਉਹਨਾਂ ਦਾ ਮੈਂ ਤੁਹਾਨੂੰ ਦੱਸਣ ਲੱਗਾ। ਜੋ ਤੀਜੀ 'ਚੋਂ ਨਿਕਲੂਗਾ ਉਹ ਮੈਂ ਗਾਹਾਂ ਕਿਸੇ ਵੀਡੀਓ 'ਚ ਦੱਸ ਦੂੰਗਾ। ਇਹਦੇ ਵਿੱਚ ਅਸੀਂ ਦੋ ਤੜਾਈਆਂ ਦੇ ਸਾਡੇ 35.5 ਕੁਆਂਟਲ ਦੇ ਲਗਭਗ ਹੋਏ ਆ, ਕਿੱਲੇ ਦੀ ਐਵਰੇਜ ਆਈ ਆ ਮਟਰਾਂ ਦੀ ਦੋਹਾਂ ਤੜਾਈਆਂ ਦੀ ਰਲਾ ਕੇ 35.5, ਤੁਸੀਂ 35 ਮੰਨ ਲਓ, ਹੈ ਨਾ। ਜਿਹੜੇ ਮਟਰ ਸੀਗੇ ਇਹ, ਉਹ ਪਰਲੀ ਮੋਟਰ 'ਤੇ ਤੁਹਾਨੂੰ ਮੈਂ ਦਿਖਾਲਦਾ ਹੁੰਦਾ, ਤੁਸੀਂ ਵੀਡੀਓ ਵੀ ਦੇਖੀਆਂ ਹੋਣੀਆਂ। ਇਹ ਮੈਂ ਤੁਹਾਨੂੰ ਸੱਤਾਂ ਖੇਤਾਂ ਦਾ ਦੱਸਣ ਲੱਗਾ ਆਪਣਾ। ਅਤੇ ਇਹ ਸੱਤਾਂ ਖੇਤਾਂ ਦੇ ਵਿੱਚ ਮਤਲਬ ਦੋਏ ਤੜਾਈਆਂ ਰਲਾ ਕੇ 35 ਕੁਆਂਟਲ ਹੋਏ ਆ, 35.5 ਕੁਆਂਟਲ। ਪਰ ਜਿਹੜੀ ਦੂਜੀ ਤੜਾਈ ਸੀ ਉਹ ਸੱਤਾਂ ਖੇਤਾਂ ਦੀ ਨਹੀਂ ਹੋਈ, ਉਹ ਛੇਆਂ ਖੇਤਾਂ ਜਾਂ ਸਵਾ ਛੇਆਂ ਖੇਤਾਂ ਦੀ ਹੋਈ, ਕਿਉਂਕਿ ਜਿਹੜਾ ਵਿੱਚੋਂ 6-7 ਕਨਾਲੀ ਥਾਂ ਸੀ ਉਹ ਸਾਡੇ ਗੁਆਂਢੀਆਂ ਨੇ ਕਣਕ ਦਾ ਪਾਣੀ ਛੱਡਿਆ ਸੀਗਾ, ਉਹਨਾਂ ਦਾ ਪਾਣੀ ਟੁੱਟ ਗਿਆ ਸੀ। ਉਹਦੇ ਕਰਕੇ ਸਾਡਾ 6-7 ਕਨਾਲੀ ਥਾਂ ਜਿਹੜਾ ਮਟਰਾਂ ਦਾ ਸੀਗਾ ਉਹ ਵੱਟਾਂ ਉੱਪਰ ਤੱਕ ਭਰ ਗਈਆਂ। ਇਸ ਕਰਕੇ ਉਹਦੀ ਇੱਕੋ ਤੜਾਈ ਹੋਈ ਸੀ, ਦੂਜੀ ਤੜਾਈ ਵਾਰ ਨੂੰ ਉਹ ਵੇਲਾਂ ਸੁੱਕ ਗਈਆਂ ਸੀ। ਸ਼ਾਇਦ ਤੁਸੀਂ ਮੇਰੀਆਂ ਵੀਡੀਓ ਵਿੱਚ ਦੇਖੀਆਂ ਵੀ ਹੋਣੀਆਂ, ਉਹ ਵੇਲਾਂ ਸੁੱਕੀਆਂ ਆ। ਪਹਿਲੀ ਤੜਾਈ ਦੇ ਮਤਲਬ ਸੱਤਾਂ ਖੇਤਾਂ ਦੇ, ਦੂਜੀ ਤੜਾਈ ਦੇ ਛੇਆਂ ਖੇਤਾਂ ਦੇ। ਅਤੇ ਸ਼ਾਇਦ ਮਤਲਬ ਜੇ ਉਹ ਨਾ ਖੇਤ ਸੁੱਕਦਾ, ਕਿਉਂਕਿ ਖੇਤ ਦੇ ਮਟਰ ਬਹੁਤ ਹੋ ਜਾਂਦੇ ਆ, ਜਿਹੜੀ ਐਵਰੇਜ 35.5 ਦੀ ਬਣੀ ਆ, 16-17 ਕੁਆਂਟਲ ਵੀ ਮਟਰ ਹੋਰ ਹੋਣੇ ਚਾਹੀਦੇ ਸੀਗੇ। ਫਿਰ ਮੈਨੂੰ ਮੇਰੇ ਹਿਸਾਬ ਨਾਲ ਫਿਰ ਮਤਲਬ 38 ਕੁ ਕੁਆਂਟਲ ਦੀ ਐਵਰੇਜ ਆਪਣੀ ਆ ਜਾਣੀ ਸੀਗੀ, ਪਰ ਆਪਣੀ ਹੁਣ ਆਈ ਹੈਗੀ 35 ਦੀ। ਮੈਂ 35 ਦੇ ਹਿਸਾਬ ਨਾਲ ਦੱਸਣ ਲੱਗਾ। ਰੇਟ ਲੱਗਾ ਆਪਣਾ ਪਹਿਲਾਂ 30-32 ਵੀ ਲੱਗਾ, ਵਿੱਚ 16-17 ਵੀ ਲੱਗਾ, ਦੋ ਕੁ ਦਿਨ 14-15 ਵੀ ਲੱਗਾ। ਜਦੋਂ ਇੱਕ ਦਿਨ ਦੋ ਦਿਨ ਬਹੁਤ ਰੇਟ ਡਾਊਨ ਆਇਆ ਸੀਗਾ, 14-15 ਵੀ ਲੱਗਾ। ਸਾਰੀ ਰਲਾ ਮਿਲਾ ਕੇ ਜਿਹੜੀ ਐਵਰੇਜ ਬੈਠੀ ਆ ਉਹ 23.5 ਰੁਪਏ ਬੈਠੀ ਆ ਆਪਣੀ। ਪਹਿਲੀ ਤੜਾਈ ਦੇ ਵਿੱਚ 30-32 ਵੀ ਲੱਗੇ, ਸਮਝ ਲਓ ਨਾ ਤੁਸੀਂ, ਸਮਝ ਗਏ ਗੱਲ ਵੀ ਦੋਹਾਂ ਤੜਾਈਆਂ ਦੀ ਰੇਟ ਐਵਰੇਜ ਮੈਂ ਰਲਾ ਕੇ ਦੱਸਤੀ ਤੁਹਾਨੂੰ। ਅਤੇ 23.5 ਰੁਪਏ ਦੇ ਹਿਸਾਬ ਨਾਲ 35 ਕੁਆਂਟਲ ਨੂੰ ਗੁਣਾ ਕਰ ਲਓ, 3500 ਕਿੱਲੋ ਖੇਤ ਦਾ, ਤਾਂ 23.5 ਰੁਪਏ ਕਿੱਲੋ ਦੇ ਰੇਟ ਹੈ ਨਾ, ਤਾਂ ਉਹੀ ਸਾਢੇ ਕੁ 82,000 ਦਾ ਕਿੱਲਾ ਬਣ ਗਿਆ। ਇਹਦੇ ਵਿੱਚੋਂ ਤੁਸੀਂ ਲਾ ਲਓ ਹੁਣ ਖਰਚਾ। ਖਰਚਾ ਵੈਸੇ ਐਤਕੀ ਬੀਜ ਸਸਤਾ ਕਰਕੇ 25,000 ਕੁ ਦੀ ਐਵਰੇਜ ਆਈ ਹੈ ਖਰਚੇ ਦੀ, ਪਰ ਆਪਾਂ 30 ਮੰਨ ਕੇ ਚੱਲਣਾ, ਕਿਉਂਕਿ ਬੀਜ ਇੰਨਾ ਸਸਤਾ ਆਮ ਸਾਲਾਂ ਵਿੱਚ ਨਹੀਂ ਹੁੰਦਾ। ਕਿਉਂਕਿ ਮੇਰਾ ਕਿਹੜਾ ਇਹ ਦੱਸਣ ਦਾ ਮਤਲਬ ਆ ਵੀ ਸਾਡੇ ਮਟਰ ਕਿੰਨੇ ਨਿਕਲੇ, ਮੇਰਾ ਮਕਸਦ ਤਾਂ ਇਹ ਆ ਵੀ ਜਿਹਨੀ ਗਾਂਹ ਲਾਉਣੇ ਆ ਉਹ ਇਹ ਸੋਚ ਕੇ ਸਾਰਾ ਲਾਉਣ। ਮਤਲਬ 30 ਆਪਾਂ ਐਵਰੇਜ ਮੰਨ ਕੇ ਚੱਲਦੇ ਹਾਂ ਵੀ 30,000 ਖਰਚਾ ਖੇਤ ਦਾ ਆਉਂਦਾ ਆ। ਐਤਕੀ ਚਲੋ ਮਟਰਾਂ ਦੂਏ ਕਰਕੇ ਰੇਟ ਬੀਜ ਸਸਤਾ ਸੀ, ਉਹਦੇ ਕਰਕੇ ਥੋੜ੍ਹਾ ਖਰਚਾ ਘਟਿਆ ਹੈ ਨਾ 25। ਜੇ 30,000 ਖੇਤ ਦਾ ਖਰਚਾ ਆਇਆ ਤਾਂ 82,000 ਦੇ ਨਿਕਲੇ, ਤਾਂ ਆਪਾਂ ਨੂੰ ਬਚਿਆ 52,000 ਕਿੱਲੇ ਦਾ, ਠੀਕ ਹੈ। ਪਰ ਮੈਂ ਕਹਿੰਦਾ ਇਹ ਬਹੁਤ ਵਧੀਆ ਐਵਰੇਜ ਆ। ਮੰਨ ਲਓ ਝੋਨਾ ਤਾਂ ਅਸੀਂ ਪਹਿਲਾਂ ਲਾਇਆ ਸੀ, ਉਹ ਤਾਂ ਅਸੀਂ ਵੱਢ ਲਿਆ ਪੂਰਾ, ਹੈ ਨਾ। ਉਹ ਤੋਂ ਬਾਅਦ ਅਸੀਂ ਕੀ ਬੀਜਣਾ ਸੀ? ਝੋਨਾ ਵੱਢ ਕੇ ਕਣਕ।
ਅਤੇ ਕਣਕ ਖਰਚਾ ਖੁਰਚਾ ਕੱਢ ਕੇ ਮੈਨੂੰ ਲੱਗਦਾ ਨਹੀਂ ਵੀ ਆਪਾਂ ਨੂੰ ਖਰਚਾ ਕੱਢ ਕੇ 52,000 ਛੱਡ ਜਾਊਗੀ। ਕਣਕ ਮੇਰੇ ਹਿਸਾਬ ਨਾਲ ਸਾਰੀ ਮਤਲਬ 50,000 ਦਾ ਕਿੱਲਾ ਨਿਕਲਦਾ ਹੁੰਦਾ, ਉਹਦੇ ਵਿੱਚੋਂ ਫਿਰ ਖਰਚਾ ਖੁਰਚਾ ਕੱਢ ਕੇ ਤਾਂ ਮੈਨੂੰ ਉਮੀਦ ਆ ਵੀ 30-35 ਕੁ ਹਜ਼ਾਰ ਮਸੀਂ ਕਣਕ 'ਚੋਂ ਬਚਦਾ ਹੁੰਦਾ। ਅਤੇ ਇਹ ਆਪਾਂ ਨੂੰ ਕਣਕ ਦੀ ਜਗ੍ਹਾ ਆਪਾਂ ਮਟਰ ਮੰਨ ਲਈਏ ਆਪਣੇ, ਮਤਲਬ 52 ਆਪਾਂ ਛੱਡ ਦਈਏ, ਜੇ ਆਪਾਂ ਨੂੰ 35-40 ਹਜ਼ਾਰ ਵੀ ਬਚ ਜਾਂਦਾ ਤਾਂ ਵੀ ਸਾਡਾ ਮਤਲਬ ਜਿੰਨੇ ਦੀ ਕਣਕ ਨਿਕਲਣੀ ਸੀ ਉਨੇ ਦੇ ਸਾਡੇ ਮਟਰ ਨਿਕਲ ਗਏ। ਹੁਣ ਇਹ ਤੋਂ ਬਾਅਦ ਆਪਣੇ ਆ ਗਈ, ਆਪਣੇ ਕੋਲ ਮੂਹਰੇ ਆਪਸ਼ਨ ਪਈ ਆ, ਚਾਹੇ ਤਾਂ ਅਸੀਂ ਖੇਤ ਖਾਲੀ ਰੱਖ ਲਈਏ, ਜਿੱਦਾਂ ਆਪਣੇ ਕਹਿੰਦੇ ਨਾ ਵੀ ਹੁਣ ਆਪਾਂ ਖੇਤ ਵਿਹਲੇ ਨਹੀਂ ਰੱਖਦੇ, ਇਹ ਵੀ ਕੰਮ ਕਰ ਸਕਦੇ ਹਾਂ। ਅਤੇ ਦੂਜੀ ਆਪਸ਼ਨ ਜਿਹੜੀ ਮੇਨ ਆ, ਆਪਾਂ ਵਿਹਲੇ ਤਾਂ ਆਪਣੇ ਤੋਂ ਕਿੱਥੋਂ ਰੱਖ ਹੋਣੇ ਆ ਨਾ, ਕਿ ਉਹ ਹਾਲੇ ਵੀ ਦੇਣੇ ਆ, ਠੇਕੇ ਵੀ ਦੇਣੇ ਜ਼ਮੀਨਾਂ ਦੇ। ਅਤੇ ਆਪਾਂ ਮਤਲਬ ਇਹ ਤੋਂ ਬਾਅਦ ਹੁਣ ਮੱਕੀ ਬੀਜ ਲੈਣੀ ਆ। ਮੱਕੀ ਤੁਹਾਨੂੰ ਮਤਲਬ 10,000 ਦੇ ਜਾਵੇ, 20,000 ਖਰਚਾ ਕੱਢ ਕੇ ਦੇ ਜਾਵੇ, 30 ਦੇ ਜਾਵੇ, ਉਹ ਜੋ ਵੀ ਦੇ ਜਾਵੇ। ਕੁੱਲ ਮਿਲਾ ਕੇ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜੇ ਆਪਾਂ ਮਟਰ ਪਛੇਤੇ ਲਾਉਂਦੇ ਵੀ ਆ ਝੋਨਾ ਵੱਢ ਕੇ, ਉਹ ਕਣਕ ਥਾਂ ਮਟਰ ਨਿਕਲ ਗਿਆ, ਨਾਲੇ ਰੇਟ ਮੰਦੇ ਤੋਂ ਮੰਦਾ ਹੀ ਲੱਗਾ, ਇਹ ਕੋਈ ਚੰਗਾ ਰੇਟ ਨਹੀਂ ਲੱਗਾ, ਇੰਨਾ ਕੁ ਰੇਟ ਤਾਂ ਆਮ ਹੁੰਦਾ ਹੀ ਆ ਡਾਊਨ। ਪਰ ਪਛੇਤੇ ਮਟਰ ਦਾ ਇਹ ਜ਼ਰੂਰ ਆ ਵੀ ਝਾੜ ਵੱਧ ਨਿਕਲ ਜਾਂਦਾ, ਠੀਕ ਆ। ਹਾਂ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਵੀ ਜਿਹੜੇ ਸਾਡੇ ਨਾ ਪਛੇਤਾ ਮਟਰ ਵੀ ਜੇ ਲੱਗਣਾ ਆ, ਜਿਹੜਾ 14-15 ਨੂੰ ਸਾਤੋਂ ਲੱਗਾ ਸੀ ਜਾ ਕੇ, ਜੇ ਕਿਤੇ ਉਹ 8-9 ਤਰੀਕ ਦੁਆਲੇ ਲੱਗ ਜਾਂਦਾ, ਮਤਲਬ 5-6 ਦਿਨ ਦਾ ਹੀ ਫਰਕ ਪੈ ਜਾਂਦਾ, ਇੰਨੇ ਦੇ ਵਿੱਚ ਹੀ ਮਟਰ ਥੋੜ੍ਹਾ ਜਿਹਾ ਛੇਤੀ ਭਰ ਜਾਣੇ ਸੀਗੇ, ਕਿਉਂਕਿ ਉਹਨਾਂ ਦਿਨਾਂ 'ਚ ਠੰਡ ਥੋੜ੍ਹੀ ਜ਼ਿਆਦਾ ਹੋ ਗਈ ਸੀ। ਕਿਉਂਕਿ ਜਿੰਨੀ ਗਰਮੀ ਦੇ ਵਿੱਚ ਮਟਰ ਫਲ ਪੈ ਜਾਵੇ ਹੈ ਨਾ, ਫਲੀ ਜੇ ਗਰਮੀ 'ਚ ਪੈ ਜਾਵੇ, ਉਨੀ ਛੇਤੀ ਥੋੜ੍ਹੀ ਜਿਹੀ ਮੋਟੀ ਹੋ ਜਾਂਦੀ ਆ। ਅਤੇ ਕਈ ਬੰਦਿਆਂ ਨੇ ਆਹ ਪਛੇਤੇ ਮਟਰ ਜਿਹੜੇ ਲਾਏ ਹੋ ਸੀਗੇ, ਉਹਨਾਂ ਦੇ ਵੱਢ ਵੀ ਮਗਰ ਕਣਕ ਬੀਜੀ ਆ। ਉਹਨਾਂ ਦਾ ਮੰਨਣਾ ਇਹ ਆ ਵੀ ਠੀਕ ਆ, ਜਿੰਨੇ ਦੀ ਕਣਕ ਹੋਣੀ ਸੀ, ਪਹਿਲਾਂ ਝੋਨਾ ਅਸੀਂ ਵੱਢ ਲਿਆ, ਠੀਕ ਆ, ਉਹ ਤੋਂ ਬਾਅਦ ਕਣਕ ਬੀਜਣੀ ਸੀ, ਕਣਕ ਦੀ ਥਾਂ ਸਾਡੇ ਮਟਰ ਹੋ ਗਏ, ਮਟਰ ਸਾਨੂੰ ਕਣਕ ਨਾਲੋਂ ਵੱਧੇ ਛੱਡ ਕੇ ਗਏ ਆ। ਅਤੇ ਕਈਆਂ ਨੇ ਲੋਹੜੀ ਦੁਆਲੇ ਜਾ ਕੇ ਕਣਕ ਬੀਜ ਲਈ, ਉਹ ਕਹਿੰਦੇ ਵੀ ਉਹੀ 12-13 ਬੋਰੀਆਂ ਲੋਹੜੀ ਦੁਆਲੇ ਬੀਜੀ, ਉਹ ਕਣਕ ਨਿਕਲ ਜਾਂਦੀ ਹੁੰਦੀ ਆ। ਜੇ 12-13 ਬੋਰੀਆਂ ਵੀ ਨਿਕਲ ਜਾਣ, ਮਟਰਾਂ ਵਾਲੀ ਕਣਕ ਨੂੰ ਮਗਰ ਖਰਚਾ ਕੀ ਆ? ਕੁਛ ਵੀ ਨਹੀਂ, ਯੂਰੀਏ ਦੇ ਦੋ ਬੋਰੇ ਪਾਉਣੇ ਆ, ਨਾ ਛਿੱਟੀ ਦੀ ਸਪਰੇਅ, ਨਾ ਕੋਈ ਇੱਦਾਂ ਦਾ ਲੱਲਾ ਭੱਬਾ ਕਰਨਾ ਹੈ ਨਾ। ਅਤੇ ਜੇ 12-13 ਕੁਆਂਟਲ ਵੀ ਨਿਕਲਦੀ ਆ ਤਾਂ ਵੀ ਉਹਨਾਂ ਦੀ 30-35 ਹਜ਼ਾਰ ਦੀ ਕਣਕ, ਇਹ 13 ਕੁਆਂਟਲ ਨੂੰ ਲਾ ਲਾ ਤੁਸੀਂ, 13 ਦੂਣਾ 26, 26 ਅਤੇ 6 ਮਤਲਬ 32-33 ਹਜ਼ਾਰ ਦੀ ਕਣਕ ਕਿੱਲੇ ਦੀ ਆ। ਤੁਸੀਂ 5-6 ਹਜ਼ਾਰ ਉੱਪਰ ਖਰਚਾ, 7 ਰੱਖ ਲਓ, 25 ਬਚ ਜਾਊਗਾ, ਅਤੇ ਮਾੜਾ ਤਾਂ ਨਹੀਂ ਹੈਗਾ। ਠੀਕ ਹੈ ਜੀ। ਬਾਕੀ ਜੋ ਸੀਗਾ ਉਹ ਮੈਂ ਤੁਹਾਨੂੰ ਸਾਰਾ ਦੱਸ ਦਿੱਤਾ ਆ। ਬਾਕੀ ਜੋ ਤੀਜੀ ਤੜਾਈ 'ਚੋਂ ਨਿਕਲੂਗਾ ਉਹ ਵੀ ਮੈਂ ਤੁਹਾਨੂੰ ਦੱਸ ਦਊਂਗਾ। ਵੈਸੇ ਮੇਨ ਦੋ ਤੜਾਈਆਂ ਹੀ ਹੁੰਦੀਆਂ ਮਟਰਾਂ ਦੀਆਂ, ਕੋਈ ਗਲਤ ਫਹਿਮੀ 'ਚ ਨਾ ਰਹਿਓ। ਚਲੋ ਆਪਣੀਆਂ ਵੇਲਾਂ ਵਧੀਆ ਸੀਗੀਆਂ ਤਾਂ ਅਸੀਂ ਭਈਏ ਕਹਿੰਦੇ ਰੱਖ ਲਓ, ਉਹ ਵੀ ਵਿਹਲੇ ਸੀ, ਵੀ ਅਸੀਂ ਕਹਿੰਦੇ ਤੀਜੀ ਤੜਾਈ ਵੀ ਕਰ ਦਾਂਗੇ, ਹੈ ਨਾ। ਇੱਕ ਗੱਲ ਹੋਰ, ਇਹ ਜਿਹੜੀ ਫਸਲ ਆ ਨਾ, ਇਹ ਨਹੀਂ ਇਕੱਲੀ ਜਿਹੜੀ ਹੋਰ ਕੋਈ ਵੀ ਸਬਜ਼ੀ ਆ, ਇਹ ਮਤਲਬ ਬਾਹਲੀਆਂ ਸੋਹਲ ਜਿਹੀਆਂ ਫਸਲਾਂ ਹੁੰਦੀਆਂ ਵੀ ਨਾ ਤਾਂ ਇਹ ਬਾਹਲਾ ਥੋੜ੍ਹਾ ਜਿਹਾ ਮੀਂਹ ਵੱਧ ਪੈ ਜਾਵੇ ਤਾਂ ਵੀ ਇਹ ਮਾਰ ਖਾ ਜਾਂਦੀਆਂ, ਜੇ ਗਰਮੀ ਵੱਧ ਪੈ ਜਾਏ ਤਾਂ ਵੀ ਇਹ ਮਾਰ ਖਾ ਜਾਂਦੀਆਂ। ਜਿੱਦਾਂ ਹੁਣ ਕਣਕ ਝੋਨਾ ਥੋੜ੍ਹਾ ਬਹੁਤਾ ਧੱਕਾ ਝੱਲ ਜਾਂਦੀਆਂ, ਇਹ ਫਸਲਾਂ ਧੱਕਾ ਨਹੀਂ ਬਿਲਕੁਲ ਝੱਲਦੀਆਂ। ਜਿੱਦਾਂ ਅੱਗੇ ਇੱਕ ਸਾਲ ਮੈਂ ਉਹ ਵੀਡੀਓ ਪਿੱਛੇ ਆਪਣੇ ਚੈਨਲ 'ਤੇ ਪਈ ਓ ਹੋਣੀ ਆ, ਅਸੀਂ 14 ਖੇਤ ਮਟਰਾਂ ਦੇ ਲਾ ਕੇ ਹਟੇ ਸੀ, ਦੂਏ ਦਿਨ ਹੀ ਉਸੇ ਦਿਨ ਸੱਚ ਰਾਤ ਨੂੰ ਮੀਂਹ ਪੈ ਗਿਆ ਸੀਗਾ ਅਤੇ 14 ਦੇ 14 ਖੇਤ ਹੀ ਮਰ ਗਏ ਸੀ। ਮਤਲਬ ਰਾਤੋਂ ਰਾਤ ਮਤਲਬ ਸਾਡਾ 2-2.5 ਲੱਖ ਰੁਪਇਆ ਸੁਆਹ ਹੋ ਗਿਆ ਸੀ। ਇਹ ਗੱਲ ਵੀ ਨਾਲ ਜ਼ਰੂਰ ਨੋਟ ਰੱਖਿਓ। ਬਾਕੀ ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਸਬਸਕ੍ਰਾਈਬ ਕਰ ਲਿਓ ਅਤੇ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।